ਅਸੀਂ ਹਿੰਦੁਸਤਾਨ ਦੇ ਜੰਮੇ ਆ, ਇਹ ਜਿਹੜੀ ਰਾ- ਦਿੱਲੀ ਆ ਸਾਡੀ ਰਾਜਧਾਨੀ ਆ, ਤੇ ਅਸੀਂ ਰਾਜਧਾਨੀ ਨਹੀਂ ਜਾ ਸਕਦੇ, ਹੋਰ ਰਾਜਧਾਨੀ ਆਣ ਕੇ ਪਾਕਿਸਤਾਨ ਵਾਲਿਆਂ ਨੇ ਜਾਣਾ।
ਆਹ ਬੋਰੀਆਂ ਅਸੀਂ ਲੈ ਲਈਆਂ ਨੇ,
ਇਹਨਾਂ ਦਾ ਕੀ ਕੀ ਕਰਨਾ ਇਹਨਾਂ ਦਾ?
ਗਿੱਲੀਆਂ ਕਰਕੇ ਸੱਟਣੀਆਂ ਜਿਹੜੀਆਂ ਅਥਰੂ ਗੈਸ ਦੇ ਗੋਲੇ ਸੱਟਣਗੇ। ਸਾਡੀ ਵੀ ਤਿਆਰੀ ਹੈ ਵੀਰ ਜੀ, ਫੁੱਲ ਤਿਆਰੀ।
ਅਸਾਂ ਨਹੀਂ ਤੋੜਨੇ, ਸਾਡੀ ਗੁਰੂ ਮਹਾਰਾਜ ਨੇ ਮਦਦ ਕਰਨੀ ਆ।
ਚੜ੍ਹਦੀ ਕਲਾ, ਕੋਈ ਕਮਜ਼ੋਰੀ ਨਹੀਂ, ਸਭ ਠੀਕ ਆ। ਇਹ ਆ ਵੀ ਫਤਿਹ ਕਰਕੇ ਆਵਾਂਗੇ।
ਦੇਖੋ ਜੀ, ਅਸੀਂ ਤਾਂ ਚਾਹੁੰਦੇ ਹਾਂ ਸ਼ਾਂਤੀ, ਪੂਰੇ ਭਾਰਤ ਵਾਸੇ ਵਿੱਚ ਸ਼ਾਂਤੀ ਰਵੇ, ਪਰ ਜੇ ਸਾਡੀਆਂ ਸਰਕਾਰਾਂ ਨਹੀਂ ਮੰਨਦੀਆਂ, ਸਾਨੂੰ ਕੀ ਲੋੜ ਹੈ ਅੰਮ੍ਰਿਤਸਰ ਤੋਂ ਚੱਲ ਕੇ ਤੇ ਟਰਾਲੀਆਂ ਲੈ ਕੇ ਨੇ ਪਰਿਵਾਰਾਂ ਤੱਕ ਕਰਕੇ ਆਉਣ ਲਈ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਫਿਰ ਮਾਹੌਲ ਬਣ ਗਿਆ ਕਿਸਾਨ ਅੰਦੋਲਨ ਦਾ। ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨ ਫਿਰ ਸੜਕ ਦੇ ਉੱਪਰ ਨਿਕਲਣ ਨੂੰ ਤਿਆਰ ਹੋ ਗਿਆ। ਕਿਸਾਨ ਅੰਦੋਲਨ ਵਾਲਾ ਮਾਹੌਲ ਫਿਰ ਬਣਦਾ ਹੋਇਆ ਨਜ਼ਰ ਆ ਰਿਹਾ। ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਸ਼ੰਭੂ ਬਾਰਡਰ ਵੱਲ ਨੂੰ ਜਾਣ ਦੀ ਤਿਆਰੀ ਦੇ ਵਿੱਚ ਨੇ, ਕਿਉਂਕਿ ਸ਼ੰਭੂ ਬਾਰਡਰ ਤੇ ਵੱਡੇ ਵੱਡੇ ਬੈਰੀਕੇਡ ਲਾਏ ਹੋਏ ਆ, ਪਰ ਟਰੈਕਟਰਾਂ ਦੇ ਅੱਗੇ ਟੋਚਨ ਪਾ ਕੇ ਕਿਸਾਨ ਵੀ ਪੂਰੀ ਤਿਆਰੀ ਕਰਕੇ ਆਏ ਆ। ਹੈਡਰਾ ਮਸ਼ੀਨ ਔਰ ਇਧਰਲੇ ਬੰਨੇ ਵੀ ਦੇਖੋਗੇ, ਇਧਰ ਦੂਰ ਤੱਕ ਟਰੈਕਟਰ ਟਰਾਲੀਆਂ ਦੇ ਕਾਫਲੇ ਹੀ ਖੜੇ ਆ। ਪੂਰੀ ਹਲਚਲ ਹੋਣੀ ਸ਼ੁਰੂ ਹੋ ਚੁੱਕੀ ਆ, ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਕਹਿੰਦੇ ਕਿ ਜਾਵਾਂਗੇ ਅਸੀਂ ਤਾਂ ਦਿੱਲੀ ਨੂੰ, ਦਿੱਲੀ ਕੂਚ ਕਰਾਂਗੇ। ਜ਼ੂਮ ਕਰਕੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਤੁਹਾਨੂੰ ਕਿ ਮੌਕੇ ਦਾ ਮਾਹੌਲ ਕੀ ਆ, ਕਿਉਂਕਿ ਦੂਰ ਤੱਕ ਦੇਖੋਗੇ ਤੁਸੀਂ ਤਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਹੀ ਤੁਹਾਨੂੰ ਨਜ਼ਰ ਆਉਣਗੇ। ਦੂਰ ਤੱਕ ਦੇਖੋਗੇ ਤਾਂ ਇਸੇ ਤਰੀਕੇ ਨਾਲ ਮਾਹੌਲ ਬਣਿਆ ਹੋਇਆ ਨਜ਼ਰ ਆ ਰਿਹਾ। ਪਿਛਲੇ ਬੰਨਿਓ ਵੀ ਲਗਾਤਾਰ ਟਰੈਕਟਰ ਆ ਰਹੇ ਆ ਔਰ ਥੋੜੀ ਦੇਰ ਤੱਕ ਇਹਨਾਂ ਨੂੰ ਇੱਥੋਂ ਤੇਲ ਭਰਵਾ ਕੇ ਪੈਟਰੋਲ ਪੰਪ ਤੋਂ ਰਵਾਨਗੀ ਦੇ ਦਿੱਤੀ ਜਾਏਗੀ। ਔਰ ਟਰੈਕਟਰ ਟਰਾਲੀਆਂ ਦੇ ਵੱਡੇ ਵੱਡੇ ਕਾਫਲੇ, ਹੱਥਾਂ ਦੇ ਵਿੱਚ ਨੌਜਵਾਨ ਵੀ ਦੇਖੋਗੇ ਤੁਸੀਂ ਤਾਂ ਕੋਈ ਕੈਨੀ ਫੜੀ ਹੋਈ ਹੈ, ਕੋਈ ਡੀਜ਼ਲ ਭਰਵਾ ਰਿਹਾ, ਕਿਉਂਕਿ ਹਰਿਆਣਾ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਪੈਟਰੋਲ ਪੰਪਾਂ ਤੇ ਰੋਕ ਲਾਈ ਗਈ ਹੈ ਕਿ ਟਰੈਕਟਰਾਂ ਦੇ ਵਿੱਚ ਡੀਜ਼ਲ ਨਹੀਂ ਭਰਨਾ। ਔਰ ਇਹ ਇਸੇ ਤਰੀਕੇ ਦੇ ਨਾਲ ਅੱਗੇ ਦਾ ਮਾਹੌਲ ਚੱਲ ਕੇ ਦਿਖਾਉਂਦੇ ਆ। ਪੂਰੀ ਦੀ ਪੂਰੀ ਟਰਾਲੀ ਜਿਹੜੀ ਆ ਬਾਲਣ ਨਾਲ ਭਰੀ ਹੋਈ ਹੈ, ਰਾਸ਼ਨ ਦੇ ਸਮਾਨ ਨਾਲ ਭਰੀ ਹੋਈ ਹੈ ਤੇ ਨਾਲ ਹੀ ਵਿੱਚ ਡਰਮ ਭਰਿਆ ਹੋਇਆ ਡੀਜ਼ਲ ਦਾ। ਇਸ ਤਰ੍ਹਾਂ ਦੀ ਤਿਆਰੀ ਆ। ਔਰ ਇਧਰਲੇ ਬੰਨੇ ਵੀ ਦੇਖੋਗੇ ਤਾਂ ਟਰੈਕਟਰ ਤਿਆਰ ਖੜੇ ਆ ਕਿਸਾਨਾਂ ਦੇ, ਹਰ ਤਰ੍ਹਾਂ ਦੀ ਤਿਆਰੀ, ਇੰਤਜ਼ਾਮ। ਗੱਲਬਾਤ ਵੀ ਕਰਦੇ ਆ। ਭਾਈ ਸਾਹਿਬ, ਪੂਰੀ ਤਿਆਰੀ ਹੈ ਜਾਣ ਦੀ ਫਿਰ?
ਤਿਆਰੀ ਤਿਆਰੀ ਹੈ।
ਮਾਹੌਲ ਬਣਦਾ ਨਜ਼ਰ ਆ ਰਿਹਾ?
ਮਾਹੌਲ ਵੇਖੋ, ਜੋ ਆਗੂਆਂ ਦਾ ਹੁਕਮ ਆਊਗਾ, ਸਾਡੀ ਫੁੱਲ ਤਿਆਰੀ ਹੈ ਜੀ।
ਕਹਿੰਦੇ ਬੈਰੀਕੇਡ ਬਹੁਤ ਤਕੜਾ ਇੰਤਜ਼ਾਮ ਕੀਤਾ ਹੋਇਆ ਹਰਿਆਣਾ ਪੁਲਿਸ ਨੇ।
ਕੋਈ ਗੱਲ ਨਹੀਂ, ਸਭ ਕੁਝ ਪੱਟਿਆ ਜਾਣਾ ਜੀ, ਅੱਗੇ ਹੀ ਪੱਟੇ ਗਏ ਸੀ, ਹੁਣ ਫੇਰ ਪੱਟੇ ਜਾਣਗੇ।
ਕਹਿੰਦੇ ਇਸ ਵਾਰ ਉਹਨਾਂ ਨੇ ਜ਼ਿਆਦਾ ਤਕੜੀ ਤਿਆਰੀ ਕੀਤੀ ਹੈ।
ਸਾਡੀ ਉਹਨਾਂ ਤੋਂ ਵੀ ਤਕੜੀ ਹੈ ਜੀ।
ਚਾਰ ਗੁਣਾ ਤਿਆਰੀ ਜ਼ਿਆਦਾ ਅੱਗੇ ਨਾਲੋਂ।
ਮਹੀਨੇ ਅੱਗੇ ਲਾ ਕੇ ਗਏ, ਸਾਡੀ ਫੁੱਲ ਤਿਆਰੀ ਹੈ, ਸਾਨੂੰ ਪਤਾ ਕੀ ਕੁਝ ਹੋਣਾ ਉੱਥੇ। ਆਹ ਬੋਰੀਆਂ ਅਸੀਂ ਲੈ ਲਈਆਂ ਨੇ,
ਇਹਨਾਂ ਦਾ ਕੀ ਕੀ ਕਰਨਾ ਇਹਨਾਂ ਦਾ?
ਗਿੱਲੀਆਂ ਕਰਕੇ ਸੱਟਣੀਆਂ ਜਿਹੜੀਆਂ ਅਥਰੂ ਗੈਸ ਦੇ ਗੋਲੇ ਸੱਟਣਗੇ। ਸਾਡੀ ਵੀ ਤਿਆਰੀ ਹੈ ਵੀਰ ਜੀ, ਫੁੱਲ ਤਿਆਰੀ ਹੈ।
ਤੁਹਾਨੂੰ ਵੀ ਹੋ ਗਈ ਹੈ?
ਲੈ ਟ੍ਰੇਨਿੰਗ ਹੋ ਗਈ।
ਗੇਟ ਆ ਨਾ, ਅਸਾਂ ਨਹੀਂ ਤੋੜਨੇ, ਸਾਡੀ ਗੁਰੂ ਮਹਾਰਾਜ ਨੇ ਮਦਦ ਕਰਨੀ ਆ।
ਤੇ ਅਸੀਂ ਹਮੇਸ਼ਾ ਹੀ ਜਿੱਧਰ ਜਾਂਦੇ ਆ ਸੱਚਾਈ ਤੇ ਤੁਰਦੇ ਆ, ਸੱਚਾਈ ਦੀ ਜਿੱਤ ਹੋਣੀ ਆ।
ਸੱਚਾਈ ਦੀ ਜਿੱਤ ਹੋਣੀ।
ਇਹ ਚੀਜ਼ ਇਹ ਚੀਜ਼ ਦਾ ਤੁਹਾਨੂੰ ਵੀ ਪਤਾ ਨਾ ਵੀ ਇਹ ਸੱਚਾਈ ਏ, ਮੰਨਦੇ ਜੇ ਨਾ ਇਹ ਗੱਲ? ਅਤੇ ਫਿਰ ਇਹ ਕੋਈ ਇਹ ਕੋਈ ਵੱਖਰਾ ਦੇਸ਼ ਨਹੀਂ ਹੈਗਾ ਵੀ ਜਿਹੜਾ ਸਾਡੇ ਵਾਸਤੇ ਬੈਰੀਕੇਡ ਲਾਏ ਨੇ। ਸਾਡਾ ਪੋਲੀਟੀਕਲ ਸਾਡਾ ਹੱਕ ਹੈ ਦਿੱਲੀ ਜਾਣ ਦਾ, ਇਹ ਥੋੜਾ ਕੋਈ ਸਾਨੂੰ ਰੋਕੇਗਾ। ਤੇ ਇਹ ਤਾਂ ਬਿਲਕੁਲ ਸਿਆਸਤ ਹੈ ਨਾ, ਤੁਸੀਂ ਜਾਣਦੇ ਜੇ ਨਾ ਇਹ ਚੀਜ਼ ਨੂੰ।
ਲੋਕਤੰਤਰ ਦੇ ਹਿਸਾਬ ਨਾਲ ਲੋਕਤੰਤਰ 'ਚ ਹਰ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਆ। ਔਰ ਇੱਧਰ ਬਾਈ ਹੁਣਾਂ ਨੇ ਬਹੁਤ ਸ਼ਿੰਗਾਰੀ ਹੋਈ ਹੈ ਪੂਰੀ ਟਰਾਲੀ, ਔਰ ਇੱਧਰ ਆ ਇੰਤਜ਼ਾਮ ਜਿਹੜਾ ਬੰਦੋਬਸਤ ਇਹ ਟੋਚਨ ਦਾ ਕੀਤਾ ਹੋਇਆ ਬਾਈ ਹੁਣਾਂ ਨੇ। ਇੱਧਰ ਦੇਖੋਗੇ ਤੁਸੀਂ ਤਾਂ ਅੱਗੇ ਸੰਗਲ ਪਾ ਕੇ ਪੂਰਾ ਮਜ਼ਬੂਤ, ਜੇ ਕੋਈ ਟਰੈਕਟਰ ਫਸ ਵੀ ਜਾਵੇ ਤਾਂ ਉਹਨੂੰ ਕੱਢਣਾ, ਤੇ ਨਾਲ ਹੀ ਜੇ ਕੋਈ ਪੱਟਣ ਪੁੱਟਣ ਦੀ ਕੋਈ ਜ਼ਰੂਰਤ ਪੈ ਜਾਏ, ਕਿਉਂਕਿ ਥੱਲੇ ਵੀ ਪੂਰਾ ਮੋਟਾ ਸਿਸਟਮ ਲਾ ਕੇ ਮਜ਼ਬੂਤ ਜਿਹੜਾ ਉਹ ਟੋਚਨ ਬਣਾਇਆ ਹੋਇਆ ਥੱਲੇ ਦੇਖ ਸਕਦੇ ਹੋ ਤੁਸੀਂ। ਤਾਂ ਟਰੈਕਟਰ ਕੋਈ ਫਸ ਜੇ ਉਹਨੂੰ ਕੱਢਣ ਵਾਸਤੇ ਵੀ, ਤੇ ਜੇ ਕੋਈ ਬੈਰੀਕੇਡ ਪੱਟਣਾ ਪੈ ਜਾਏ ਤਾਂ ਉਹਨੂੰ ਵੀ ਇਹਨਾਂ ਇਸੇ ਤਰੀਕੇ ਨਾਲ ਧੂ ਲਿਆ ਜਾਊਗਾ। ਔਰ ਦੋ ਟਰਾਲੀਆਂ ਇਸ ਟਰੈਕਟਰ ਦੇ ਮਗਰ ਆ। ਤਾਂ ਉਸ ਤੋਂ ਬਾਅਦ ਅੱਗੇ ਵੀ ਚੱਲ ਕੇ ਦਿਖਾਉਣੇ ਤੁਹਾਨੂੰ ਮਾਹੌਲ, ਅਗਲੇ ਬੰਨੇ ਦਾ ਇੰਤਜ਼ਾਮ ਕੀ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਹੈ, ਅਗਲੇ ਬੰਨੇ ਵੀ ਚੱਲ ਕੇ ਇਹ ਤਸਵੀਰ ਦਿਖਾਉਣੇ ਤੁਹਾਨੂੰ। ਤਾਂ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਲੈ ਕੇ ਕਿਸਾਨ ਜਿਹੜੇ ਆ ਉਹ ਸੜਕਾਂ ਦੇ ਉੱਪਰ ਆ। ਤਾਂ ਅਗਲੇ ਬੰਨੇ ਵੀ ਇਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਪਹੁੰਚੀਆਂ ਹੋਈਆਂ। ਤਾਂ ਕੁਛ ਹੀ ਦੇਰ ਦਾ ਬਸ ਇੰਤਜ਼ਾਰ ਹੋ ਰਿਹਾ, ਹੁਣ ਥੋੜੀ ਦੇਰ ਤੱਕ ਰਵਾਨਗੀ ਦੇ ਦਿੱਤੀ ਜਾਣੀ ਹੈ, ਥੋੜੀ ਦੇਰ ਤੱਕ ਰਵਾਨਗੀ ਇਸ ਪਾਸਿਓਂ ਦਿੱਤੀ ਜਾਊਗੀ ਔਰ ਉਸ ਤੋਂ ਬਾਅਦ ਫਿਰ ਇਹ ਟਰੈਕਟਰ ਟਰਾਲੀਆਂ ਛੂਕਦੇ ਜਾਣਗੇ ਸ਼ੰਭੂ ਬਾਰਡਰ ਵੱਲ ਨੂੰ। ਸ਼ੰਭੂ ਬਾਰਡਰ ਜਿੱਥੇ ਬੈਰੀਕੇਡ ਲਾਏ ਹੋਏ ਆ ਕਿਸਾਨਾਂ ਨੇ, ਕਿਸਾਨਾਂ ਨੂੰ ਰੋਕਣ ਦੇ ਲਈ ਔਰ ਹਰਿਆਣਾ ਪੁਲਿਸ ਨੇ, ਔਰ ਉੱਥੇ ਜਾਇਆ ਜਾਏਗਾ। ਤਾਂ ਦੇਖ ਸਕਦੇ ਹੋ ਸਾਧੂਗੜ੍ਹ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਸਾਧੂਗੜ੍ਹ ਦੇ ਨਜ਼ਦੀਕ ਦੀ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਹੋਏ ਨੇ। ਔਰ ਦੂਰ ਤੱਕ ਦੇਖੋਗੇ ਤੁਸੀਂ ਬਾਈ ਹੁਣ ਇੱਧਰ ਪ੍ਰਸ਼ਾਦਾ ਤੇ ਲੰਗਰ ਵਰਤਾ ਰਹੇ ਨੇ, ਔਰ ਇਸੇ ਤਰੀਕੇ ਨਾਲ ਡਬਲ ਡਬਲ ਲੇਅਰਾਂ ਟਰੈਕਟਰ ਟਰਾਲੀਆਂ ਦੀਆਂ ਲੱਗੀਆਂ ਹੋਈਆਂ। ਤਾਂ ਇਸ ਬੰਨੇ ਮਾਝੇ ਵਾਲੇ, ਮਾਝੇ ਤੋਂ ਜ਼ਿਆਦਾਤਰ ਲੋਕ ਜਿਹੜੇ ਆ ਕਿਸਾਨ ਉਹ ਆ ਕੇ ਇਸ ਪਾਸੇ ਰੁਕੇ ਹੋਏ ਆ। ਤਾਂ ਬਸ ਇਹਨਾਂ ਨੂੰ ਇਸ਼ਾਰੇ ਦੀ ਦੇਰ ਆ। ਬਾਈ ਜੀ ਕੀ ਹਾਲ ਚਾਲ, ਤਿਆਰੀ ਆ ਪੂਰੀ?
ਹਾਂਜੀ ਹਾਂਜੀ, ਫੁੱਲ ਤਿਆਰੀ।
ਸਲਫ ਮਾਰਨ ਦੀ ਵੇਟ ਆ ਬਸ ਹੈ,
ਹਾਂਜੀ ਹਾਂਜੀ ਹਾਂਜੀ, ਬਸ ਜਾ ਰਹੇ ਹਾਂ।
ਤਾਂ ਜਾ ਰਹੇ ਆ ਕਹਿੰਦੇ ਸਲਫ ਮਾਰਨਾ ਬਸ ਔਰ ਟਰੈਕਟਰ ਸਟਾਰਟ ਕਰਕੇ ਨਿਕਲ ਜਾਣਾ। ਤਾਂ ਟਰੈਕਟਰ ਤਿਆਰ ਆ, ਟਰਾਲੀਆਂ ਤਿਆਰ ਆ ਕਿਸਾਨਾਂ ਦੀਆਂ, ਇਹ ਮਾਹੌਲ ਆ। ਤਾਂ ਸੈਂਕੜੇ ਟਰੈਕਟਰ ਟਰਾਲੀਆਂ ਇਸੇ ਤਰ੍ਹਾਂ ਖੜੇ ਆ, ਸੈਂਕੜੇ ਟਰੈਕਟਰ ਟਰਾਲੀਆਂ ਸੜਕ ਦੇ ਇੱਧਰਲੇ ਬੰਨੇ ਵੀ, ਸੜਕ ਦੇ ਉੱਧਰਲੇ ਬੰਨੇ ਵੀ, ਬਸ ਇੰਤਜ਼ਾਰ ਹੋ ਰਿਹਾ। ਟਰਾਲੀਆਂ 'ਚ ਵੀ ਕਿਸਾਨ ਬੈਠੇ ਆ, ਇੱਧਰ ਵੀ ਟਰੈਕਟਰਾਂ ਦੇ ਉੱਪਰ ਵੀ ਕਿਸਾਨ ਬੈਠੇ ਨਜ਼ਰ ਆਉਣਗੇ ਤੁਹਾਨੂੰ। ਤਾਂ ਉੱਧਰੋਂ ਹੋਰ ਵੀ ਟਰੈਕਟਰ ਟਰਾਲੀਆਂ ਸ਼ੂਕਦੇ ਆਉਂਦੇ ਆ, ਬਜ਼ੁਰਗ ਵੀ ਬੈਠੇ ਆ, ਨੌਜਵਾਨ ਵੀ ਬੈਠੇ ਆ। ਬਾਪੂ ਜੀ ਤਿਆਰੀ ਆ ਪੂਰੀ?
ਹਾਂ, ਤਿਆਰੀ ਜੀ।
ਡੈਕ ਲਾ ਕੇ ਚੈੱਕ ਕਰ ਰਹੇ ਹੋ?
ਆਹੋ, ਅਸੀਂ ਆ ਸਾਰੇ ਸੰਦ ਕਰੀਏ, ਮੋਰਚਾ ਲੱਗਣਾ ਜਾ ਕੇ ਦ- ਮੋਦੀ ਦੇ ਨਾਲ ਟਕਰਾਅ ਹੋਣਾ। ਹਾਂ।
ਤਾਂ ਇੱਧਰ ਹੋਰ ਵੀ ਬਾਪੂ ਹੁਣੀ ਬੈਠੇ। ਹਾਂਜੀ ਬਾਪੂ ਕੀ ਹਾਲ ਆ, ਠੀਕ ਹੋ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਕੋਈ ਕਮਜ਼ੋਰੀ ਨਹੀਂ, ਸਭ ਠੀਕ ਆ।
ਇਹ ਆ ਵੀ ਫਤਿਹ ਕਰਕੇ ਆਵਾਂਗੇ, ਫਤਿਹ ਕਰਨ ਤੋਂ ਬਿਨਾਂ ਨਹੀਂ ਆਵਾਂਗੇ। ਤੇ ਇਹ ਜਿਹੜੇ ਮਾੜੇ ਮੋਟਰ ਅੜਕਾ ਛੜਕਾ ਵਾ, ਸਭ ਟੁੱਟ ਜਾਣਗੀਆਂ। ਇਹਨਾਂ ਅੜਕਾਂ ਦਾ ਕੋਈ ਫਾਇਦਾ ਨਹੀਂਗਾ ਕਰਨ ਦਾ, ਕਿਉਂਕਿ ਅਸੀਂ ਹਿੰਦੁਸਤਾਨ ਦੇ ਜੰਮੇ ਆ। ਇਹ ਜਿਹੜੀ ਦਿੱਲੀ ਆ ਸਾਡੀ ਰਾਜਧਾਨੀ ਆ, ਤੇ ਅਸੀਂ ਰਾਜਧਾਨੀ ਨਹੀਂ ਜਾ ਸਕਦੇ, ਹੋਰ ਰਾਜਧਾਨੀ ਆਣ ਕੇ ਪਾਕਿਸਤਾਨ ਵਾਲਿਆਂ ਨੇ ਜਾਣਾ। ਉਧਰ ਐਵੇਂ ਪਾਕਿਸਤਾਨ ਤੇ ਹਿੰਦੁਸਤਾਨ ਬਣਾਈ ਫਿਰਦੇ ਆ। ਇਹ ਬਹੁਤ ਸਰਕਾਰ ਦੀ ਨਾਕਾਮੀ ਆ ਤੇ ਸਰਕਾਰ ਦੀ ਬੇਕੂਫੀ ਆ।
ਠੀਕ ਹੈ, ਤਾਂ ਬਾਪੂ ਹੁਣੀ ਕਹਿੰਦੇ ਜੇ ਇਹ ਸਾਡਾ ਤਾਂ ਮੁਲਕ ਹੈ, ਕਹਿੰਦੇ ਜੇ ਅਸੀਂ ਨਹੀਂ ਜਾਵਾਂਗੇ ਤਾਂ ਕੌਣ ਜਾਊਗਾ, ਸਾਡੇ ਮੁਲਕ ਦੀ ਰਾਜਧਾਨੀ ਹੈ ਕਹਿੰਦੇ ਇਹ। ਔਰ ਇੱਧਰ ਆ ਬਾਈ ਹੁਣਾਂ ਨੇ ਹਿੰਦੁਸਤਾਨ ਟਰੈਕਟਰ ਸ਼ਿੰਗਾਰਿਆ ਹੋਇਆ ਪੂਰਾ, ਟਾਇਰ ਦੇਖੋ ਕਿਵੇਂ ਚੌੜੇ ਪਾ ਕੇ ਪੂਰਾ ਤਿਆਰ ਕੀਤਾ ਹੋਇਆ। ਇੱਧਰ ਵੀ ਬਾਪੂ ਹੁਣੀ ਬੈਠੇ। ਕੀ ਹਾਲ ਆ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ ਜਗ੍ਹਾ, ਤਿਆਰੀ ਪੂਰੀ, ਬੰਨ ਲੈ ਪੂਰੇ
ਫੁੱਲ ਤਿਆਰੀ, ਬੰਨਣੇ ਪੈਣੇ ਆ।
ਹਾਂ, ਇੱਧਰ ਵੀ ਬੈਠੇ ਆ। ਹਾਂਜੀ, ਕੀ ਹਾਲ ਚਾਲ, ਤਿਆਰੀ ਆ ਪੂਰੀ?
ਹਾਂਜੀ, ਬਿਲਕੁਲ ਤਿਆਰੀ ਆ ਵੀਰ ਜੀ।
ਕੀ ਮਾਹੌਲ ਚਾਲ ਕੀ ਨਜ਼ਰ ਆ ਰਿਹਾ?
ਵੇਖੋ ਜੀ, ਅਸੀਂ ਤੇ ਚਾਹੁੰਦੇ ਆ ਸ਼ਾਂਤੀ, ਪੂਰੇ ਭਾਰਤ ਵਾਸੇ ਵਿੱਚ ਸ਼ਾਂਤੀ ਰਵੇ, ਪਰ ਜੇ ਸਾਡੀਆਂ ਸਰਕਾਰਾਂ ਨਹੀਂ ਮੰਨਦੀਆਂ, ਸਾਨੂੰ ਕੀ ਲੋੜ ਹੈ ਅੰਮ੍ਰਿਤਸਰ ਤੋਂ ਚੱਲ ਕੇ ਇੱਥੇ ਟਰਾਲੀਆਂ ਲੈ ਕੇ ਨੇ ਪਰਿਵਾਰਾਂ ਤੰਗ ਕਰਕੇ ਆਉਣ ਲਈ। ਸਾਡੇ ਜਿਹੜਾ ਮੋਦੀ ਸਾਹਿਬ ਆ, ਉਹਨੂੰ ਪਹਿਲਾਂ ਹੀ ਪਤਾ ਤੇਰਾਂ ਮਹੀਨੇ ਤੇਰਾਂ ਦਿਨ ਅਸੀਂ ਭੁਗਤਾ ਗਏ ਆ। ਹੁਣ ਇੱਕ ਟਰੈਕਟਰ ਘੱਟੋ ਘੱਟ ਆਉਣ ਜਾਣ ਦਾ ਦਸ ਹਜ਼ਾਰ ਦਾ ਤੇ ਆਉਣ ਦਾ ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ ਤੇਲ ਆ, ਕੋਈ ਫ੍ਰੀ ਨਹੀਂ ਮਿਲ ਰਿਹਾ। ਰੋਟੀ ਪਾਣੀ ਸਾਡੇ ਪੰਜਾਬ ਦੇ ਦੇਣ ਦੇ ਅੱਗੇ ਸਾਡਾ ਭਾਈਚਾਰਾ ਹਰਿਆਣਾ ਬੈਠਾ, ਵੱਡੇ ਭਰਾ ਅਸੀਂ ਆ, ਛੋਟੇ ਭਰਾ ਸਾਡੇ ਉਹ ਆ। ਅੱਗੇ ਥੋੜ੍ਹੀਆਂ ਬਹੁਤੀਆਂ ਆਉਣਗੀਆਂ ਦਿਲ ਦੇ ਵਿੱਚ ਗਲਤ ਫਹਿਮੀਆਂ, ਪਰ ਜਦੋਂ ਤੋਂ ਇਹ ਅੰਦੋਲਨ ਪਹਿਲਾਂ ਚੱਲਿਆ ਸੀ, ਅੱਜ ਅਸੀਂ ਇੱਕ ਮੁੱਠ ਵਾਂ। ਔਰ ਅਸੀਂ ਮੋਦੀ ਸਾਹਿਬ ਨੂੰ ਇਹ ਕਹਿੰਦੇ ਆ ਵੀ ਨਾ ਜਿਹੜਾ ਬਾਪ ਆਪਣੇ ਬੱਚਿਆਂ ਨੂੰ ਨਹੀਂ ਸੰਭਾਲ ਸਕਦਾ, ਉਹਦੇ ਜੀਵਨ ਦਾ ਫਾਇਦਾ ਕੋਈ ਨਹੀਂ ਲਾਖਤੀ। ਪਰ ਜਿਹੜਾ ਰਾਜਾ ਇੱਕ ਪਰਜਾ ਨੂੰ ਸੰਭਾਲ ਨਹੀਂ ਸਕਦਾ, ਉਹਦੇ ਜੀਣ ਦਾ ਫਾਇਦਾ ਕੋਈ ਨਹੀਂ। ਕਹਿੰਦਾ ਫਰਜ਼ ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ, ਪਰ ਮੋਦੀ ਸਾਹਿਬ ਅਜੇ ਤੇਰੇ ਕੋਲ ਮੌਕਾ ਹੈਗਾ ਕਿ ਕਿਸਾਨਾਂ ਨੂੰ ਬਹਿ ਲੈਣ ਦੇ, ਗਰੀਬਾਂ ਨੂੰ ਮਜ਼ਦੂਰਾਂ ਨੂੰ ਰੋਟੀ ਦੇ ਦੇ। ਤੂੰ ਅਡਾਨੀ ਅੰਬਾਨੀ ਦਾ ਨਾਂ ਬਣ, ਨਹੀਂ ਚੰਗਾ। ਤੇਰੀ ਮਾਤਾ ਕਹਿ ਗਈ ਸੀ, ਮੈਂ ਉਹਦਾ ਇੱਕ ਲਫ਼ਜ਼ ਦੇਣ ਲੱਗਾ, ਵੇ ਮੋਦੀ ਪੁੱਤ ਮੋਦੀ, ਮੈਂ ਤਾਂ ਤੈਨੂੰ ਸਮਝਾਵਣ ਜੋਗੀ, ਵੇ ਮੋਦੀ ਪੁੱਤ ਮੋਦੀ, ਮੈਂ ਤਾਂ ਤੈਨੂੰ ਸਮਝਾਵਣ ਜੋਗੀ, ਰੱਖ ਲਈ ਦਾੜੀ ਕਟਾ ਲਈ ਬੋਦੀ, ਰੱਖ ਲਈ ਦਾੜੀ ਕਟਾ ਲਈ ਬੋਦੀ, ਕਿਹੜੇ ਰਾਹ ਤੂੰ ਪੈ ਗਿਆ ਵੇ। ਮੱਥਾ ਨਾਲ ਹਰਿਆਣੇ ਪੰਜਾਬ ਦੇ ਲਾ ਕੇ ਕਾਤੋਂ ਮੌਤ ਬੁਲਾ ਰਿਆਂ ਵੇ, ਵੇ ਪੁੱਤਰਾ ਨਾਲ ਕਿਸਾਨ ਮਜ਼ਦੂਰਾਂ ਲਾ ਕੇ ਕਾਤੋਂ ਮੌਤ ਬੁਲਾ ਰਿਆਂ ਵੇ। ਵੇ ਤੂੰ ਲਾਈ ਅਡਾਨੀ ਅੰਬਾਨੀ ਨਾਲ ਯਾਰੀ ਵੇ ਮੇਰੇ ਲੱਡੂਆ, ਉਹ ਤੂੰ ਲਾਈ ਅਡਾਨੀ ਅੰਬਾਨੀ ਨਾਲ ਯਾਰੀ, ਤੈਨੂੰ ਉਲਟੀ ਪੈ ਜੂ ਭਾਰੀ, ਕਿਹੜੇ ਰਾਹ ਤੂੰ ਪੈ ਗਿਆ ਵੇ। ਆ ਮੱਥਾ ਨਾਲ ਸਰਦਾਰਾਂ ਦੇ ਲਾ ਕੇ ਕਾਤੋਂ ਮੌਤ ਬੁਲਾ ਰਿਆਂ ਵੇ। ਮੋਦੀ ਸਾਹਿਬ ਜਿੰਦਾਬਾਦ, ਅਜੇ ਪੁੱਤਰਾ ਸਿੱਧਾ ਹੋ ਜਾ। ਜੋ ਬੋਲੇ ਸੋ ਨਿਹਾਲ।
ਤਾਂ ਇਹ ਤਸਵੀਰ ਅਸੀਂ ਦਿਖਾ ਰਹੇ ਸੀ ਤੁਹਾਨੂੰ।
ਇੱਕ ਮਿੰਟ ਵੇਟ।
ਮੈਂ ਜਰਾ ਮਾਹੌਲ ਦਿਖਾ ਦਿਆਂ ਕੀ ਆ, ਫਿਰ ਵਾਪਸ ਵੀ ਆਉਣਾ ਤੁਹਾਡੇ ਕੋਲੇ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਤਾਂ ਇੱਧਰ ਇੱਧਰ ਵੀ ਤਿਆਰੀ ਹੈ ਬਾਈ ਹੁਣਾਂ ਨੇ ਪੂਰਾ, ਦੇਖੋ ਹਿੰਦੁਸਤਾਨ ਪੂਰਾ ਸ਼ਿੰਗਾਰਿਆ ਹੋਇਆ। ਤਾਂ ਇਸ ਇਸ ਪਾਸੇ ਵੀ, ਸਾਰੇ ਪਾਸੇ ਜਿਵੇਂ ਵੀ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਇੱਧਰ ਵੀ ਬਾਈ ਹੁਣੇ ਬੈਠੇ ਆ ਟਰੈਕਟਰਾਂ ਦੇ ਉੱਪਰ। ਤਾਂ ਬਸ ਇੰਤਜ਼ਾਰ ਹੋ ਰਿਹਾ, ਸਲਫ ਮਾਰਨੇ ਆ ਤੇ ਟਰੈਕਟਰ ਸਟਾਰਟ ਕਰਕੇ ਨਿਕਲ ਜਾਣਾ, ਰਵਾਨਗੀ ਲੈ ਲੈਣੀ ਆ। ਇੱਧਰ ਵੀ ਬਾਪੂ ਜੀ ਹੁਣੀ ਬੈਠੇ ਆ ਕਰਤਾਰ ਤੇ, ਤੇ ਦੋ ਟਰਾਲੀਆਂ ਪਾਈਆਂ ਹੋਈਆਂ ਪਿੱਛੇ। ਤਾਂ ਦੂਰ ਤੱਕ ਅੱਗੇ ਵੀ ਦੇਖੋਗੇ ਤਾਂ ਮਾਹੌਲ ਆਹ ਹੀ ਹੈ, ਸਾਰੇ ਪਾਸੇ ਆਹੀ ਮਾਹੌਲ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ ਮਝੈਲ ਕਹਿੰਦੇ ਅਸੀਂ ਮੋਰਚਾ ਪਹਿਲਾਂ ਫਤਿਹ ਕਰਨਾ। ਇਸ ਪਾਸੇ ਵੀ ਟਰੈਕਟਰ ਦੇ ਅੱਗੇ ਵੀ ਮਝੈਲ ਲਿਖਾਇਆ, ਸਾਰੇ ਇਧਰਲੇ ਬੰਨੇ ਮੋਰਚਾ ਮਝੈਲਾਂ ਨੇ ਲਾਇਆ ਆ ਕੇ। ਕਿਹੋ ਜੀ ਤਿਆਰੀ ਆ? ਅੱਗੇ ਵੀ ਪੂਰਾ ਪ੍ਰਬੰਧ ਹਰਿਆਣੇ ਨੇ ਕੀਤਾ ਹੋਇਆ।
ਹਾਂਜੀ ਹਾਂਜੀ ਵੀਰ ਜੀ, ਸ਼ਾਂਤਮਈ ਸਾਡੇ ਕੋਲ ਫੁੱਲ ਤਿਆਰੀ ਆ, ਸ਼ਾਂਤਮਈ ਆ। ਕੋਈ ਸਾਡਾ ਐਮਐਸਪੀ ਗਰੰਟੀ ਵਾਲਾ ਕਾਨੂੰਨ ਵਾ, ਠੀਕ ਆ। ਕਿਉਂਕਿ ਜੇ ਉਹ ਹੀ ਨਾ ਵੀਰ ਜੀ ਰਿਹਾ, ਵੇਖੋ ਮਟਰਾਂ ਦਾ ਕਿੰਨੀ ਕੁੱਤੀ ਰੁਲਦੀ ਆ। ਸਾਡੇ ਕੋਲ ਚਾਰ ਪੰਜ ਰੁਪਏ ਕਿਲੋ ਲੈ ਕੇ ਤੇ ਕੁੜੀ ਆਵੇ ਚਾਲੀ ਪੰਜਾਹ ਰੁਪਏ ਕਿਲੋ ਤੱਕ ਡੇ ਦੇਣ, ਕੋਈ ਬੰਦੇ ਵਾਲਾ ਕੰਮ ਥੋੜਾ ਕੋਈ। ਇਹ ਕਾਲੀਆਂ ਕਰਤੂਤਾਂ ਦੇ ਉੱਤਰ ਆਇਆ ਵਾ, ਪਰ ਇਹਦਾ ਹੱਲ ਹੋਣਾ ਚਾਹੀਦਾ ਭਾਜੀ ਸ਼ਾਂਤਮਈ ਤਰੀਕੇ ਨਾਲ, ਕੋਈ ਅਸੀਂ ਧੱਕੇਸ਼ਾਹੀ ਨਹੀਂ ਕੋਈ, ਠੀਕ ਆ ਨਾ।
ਕਰਾਂਗੇ, ਸ਼ਾਂਤਮਈ ਕਰਾਂਗੇ।
ਤਾਂ ਕਹਿੰਦੇ ਸ਼ਾਂਤਮਈ ਪ੍ਰਦਰਸ਼ਨ ਕਰਨਾ ਅਸੀਂ। ਤਾਂ ਦੂਜੇ ਪਾਸੇ ਆਹ ਇੰਤਜ਼ਾਮ ਹੈ ਸਾਰੇ ਬੰਨੇ ਦੇਖੋਗੇ ਤਾਂ ਦੂਰ ਤੱਕ ਇਸੇ ਤਰੀਕੇ ਨਾਲ। ਉੱਪਰ ਜਾ ਕੇ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਟਰਾਲੀਆਂ ਦੇ ਲੰਬੇ ਕਾਫਲੇ। ਹਰੇਕ ਟਰੈਕਟਰ ਟਰਾਲੀ ਦੇ ਵਿੱਚ ਤੁਹਾਨੂੰ ਬੰਦੇ ਬੈਠੇ ਮਿਲ ਜਾਣਗੇ, ਕਿਸਾਨ ਬੈਠੇ ਮਿਲ ਜਾਣਗੇ। ਇਧਰੋਂ ਜਰਾ ਕਾਫਲਾ ਦਿਖਾ ਦਿੰਨੇ ਤੁਹਾਨੂੰ ਅਸੀਂ ਇੱਕ ਵਾਰ ਕੀ ਮਾਹੌਲ ਕੀ ਆ। ਤਾਂ ਜਿੰਨਾ ਤੁਸੀਂ ਦੇਖੋਗੇ ਦੂਰ ਤੱਕ ਤੁਹਾਨੂੰ ਟਰੈਕਟਰ ਟਰਾਲੀਆਂ ਦੇ ਕਾਫਲੇ ਨਜ਼ਰ ਆਉਣਗੇ। ਤਾਂ ਅੱਗੇ ਪੁਲ ਦੇ ਉੱਪਰ ਵੀ ਜਾ ਕੇ ਅਸੀਂ ਦਿਖਾਵਾਂਗੇ ਤੁਹਾਨੂੰ, ਪਰ ਇੱਥੋਂ ਦੇਖੋਗੇ ਤੁਸੀਂ ਤਾਂ ਕੀ ਮਾਹੌਲ ਆ ਦੇਖ ਸਕਦੇ ਹੋ ਤੁਸੀਂ। ਤਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਤੁਹਾਨੂੰ ਨਜ਼ਰ ਆਉਣਗੇ ਸਾਰੇ ਪਾਸੇ। ਇਸ ਪਾਸੇ ਖੜੇ ਨੇ ਟਰੈਕਟਰ, ਪਿੱਛੇ ਟਰਾਲੀਆਂ, ਔਰ ਹੋਰ ਵੀ ਟਰੈਕਟਰ ਟਰਾਲੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਰਹੇ ਆ, ਕਿਉਂਕਿ ਕਿਸਾਨ ਕਹਿੰਦੇ ਸਾਡੀ ਐਮਐਸਪੀ ਦੀ ਲੜਾਈ ਜਿਹੜੀ ਹੈ ਇਹ ਅਸੀਂ ਲੈ ਕੇ ਐਮਐਸਪੀ ਫਿਰ ਵਾਪਸ ਮੁੜਾਂਗੇ ਘਰਾਂ ਨੂੰ। ਤਾਂ ਇੰਤਜ਼ਾਰ ਹੋ ਰਿਹਾ, ਬਸ ਇੱਕ ਨਿਰਦੇਸ਼ ਦਾ, ਇੱਕ ਹਰੀ ਝੰਡੀ ਦਾ ਇੰਤਜ਼ਾਰ ਹੋ ਰਿਹਾ। ਤਾਂ ਦੂਰ ਤੱਕ ਜ਼ੂਮ ਕਰਕੇ ਵੀ ਤਸਵੀਰ ਦਿਖਾ ਦਿਓ ਕਿ ਪਿੱਛੇ ਤੱਕ ਕਿਸ ਤਰੀਕੇ ਨਾਲ ਟਰੈਕਟਰ ਟਰਾਲੀਆਂ ਦੀਆਂ ਡਾਰਾਂ ਹੀ ਡਾਰਾਂ ਖੜੀਆਂ। ਇਹਨਾਂ ਨੂੰ ਇੱਕ ਗ੍ਰੀਨ ਸਿਗਨਲ ਦਾ ਇੰਤਜ਼ਾਰ ਹੋ ਰਿਹਾ। ਇੱਕ ਹਰੀ ਝੰਡੀ ਇਹਨਾਂ ਨੂੰ ਜਦੋਂ ਮਿਲੀ ਤਾਂ ਇਹਨਾਂ ਨੇ ਨਾਲ ਦੀ ਨਾਲ ਹੀ ਸ਼ੰਭੂ ਬਾਰਡਰ ਵੱਲ ਨੂੰ ਚਾਲੇ ਪਾ ਦੇਣੇ ਆ। ਸ਼ੰਭੂ ਬਾਰਡਰ ਤੋਂ ਬਾਅਦ ਫਿਰ ਕਹਿੰਦੇ ਅਸੀਂ ਦਿੱਲੀ ਜਾਵਾਂਗੇ, ਇਹ ਗੱਲ ਕਹਿ ਰਹੇ ਆ ਕਿਸਾਨ। ਤਾਂ ਲਗਾਤਾਰ ਅਪਡੇਟ ਕਰ ਰਹੇ ਆ ਕਿਸਾਨ ਅੰਦੋਲਨ ਦੀ ਲਗਾਤਾਰ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ pro punjab tv ਦੇ ਉੱਪਰ। ਲਗਾਤਾਰ ਜੁੜੇ ਰਹੋ, ਲਗਾਤਾਰ ਸ਼ੇਅਰ ਵੀ ਕਰਦੇ ਰਹੋ।